ਬਟਾਲਾ ਦੇ ਬੱਸ ਸਟੈਂਡ ਦੇ ਸਾਮਣੇ ਪੈਟਰੋਲ ਪੰਪ ਤੇ ਖੜੀ ਫੋਰਡ ਫਿੱਗੋ ਗੱਡੀ ਨੂੰ ਲੱਗੀ ਅੱ*ਗ। ਕਾਰ ਦਾ ਮਾਲਕ ਕਾਰ ਦੇ ਕੋਲ ਨਹੀਂ ਸੀ। ਟ੍ਰੈਫਿਕ ਇੰਚਾਰਜ ਅਨਿਲ ਪਵਾਰ ਨੇ ਆਪਣੀ ਸੂਝ-ਬੂਝ ਨਾਲ ਕਾਰ ਦਾ ਸੀਸਾ ਤੋੜ ਕੇ ਅੱਗ ਉੱਤੇ ਕਾਬੂ ਪਾਇਆ, ਵੱਡੇ ਹਾਦਸੇ ਤੋਂ ਰਿਹਾ ਬਚਾਅ। ਬਟਾਲਾ ਦੇ ਬੱਸ ਸਟੈਂਡ ਦੇ ਸਾਮਣੇ ਪੈਟਰੋਲ ਪੰਪ ਤੇ ਖੜੀ ਫੋਰਡ ਫਿੱਗੋ ਗੱਡੀ ਨੂੰ ਲੱਗੀ ਅੱ*ਗ। ਕਾਰ ਦਾ ਮਾਲਕ ਕਾਰ ਦੇ ਕੋਲ ਨਹੀਂ ਸੀ। ਟ੍ਰੈਫਿਕ ਇੰਚਾਰਜ ਅਨਿਲ ਪਵਾਰ ਨੇ ਆਪਣੀ ਸੂਝ-ਬੂਝ ਨਾਲ ਕਾਰ ਦਾ ਸੀਸਾ ਤੋੜ ਕੇ ਅੱਗ ਉੱਤੇ ਕਾਬੂ ਪਾਇਆ, ਵੱਡੇ ਹਾਦਸੇ ਤੋਂ ਰਿਹਾ ਬਚਾਅ।
ਅੱਛਾ ਜੀ।
ਵਰਦੀਆਂ ਸੀ ਤੇ ਉਹ ਲੈਣ ਆਇਆ ਤੇ ਇੱਧਰ ਮੈਂ ਬਾਹਰ ਲੈਣ ਚੱਲ ਗਿਆ ਬੈਚ ਦੁਕਾਨ ਤੋਂ, ਉੱਥੇ ਬੰਦ ਹੋ ਗਈ। ਉਹ ਬੈਚ ਲੈਣ ਡਿਆ ਸੀ, ਜਦੋਂ ਮੈਨੂੰ ਪਤਾ ਲੱਗਾ ਵੀ ਇੱਧਰ ਧੂੰਆਂ ਨਿਕਲਿਆ, ਰੌਲਾ ਪੈਣ ਡਿਆ, ਗੱਡੀ ਨੂੰ ਅੱਗ ਲੱਗੀ ਹੈ। ਮੈਂ ਭੱਜ ਗਿਆ ਆਣ ਕੇ ਲੋਕ ਨੂੰ ਖੋਲ ਕੇ ਤੇ ਨਾਲ ਦੇ ਪੰਪ ਵਾਲਿਆਂ ਵੀਰਾਂ ਨੇ ਰਲ ਮਿਲ ਕੇ ਅੱਗ
ਮੁਲਾਜ਼ਮਾਂ ਦਾ ਵੀ ਸਾਥ ਮਿਲਿਆ ਚੰਗਾ?
ਬਹੁਤ ਪੂਰਾ ਮਾਲ ਸਾਰੇ ਮੁਲਾਜ਼ਮਾਂ ਨੇ ਬੜਾ ਜੀ।
ਕਿੰਨਾ ਕੁ ਬਚਾਅ ਹੋ ਗਿਆ? ਜੇ ਚੱਲਦੀ ਗੱਡੀ ਨੂੰ ਲੱਗ ਜਾਂਦੀ ਅੱਗ ਤੇ ਫੇਰ?
ਵੱਧ ਤੋਂ ਵੱਧ ਨੁਕਸਾਨ ਹੋ ਸਕਦਾ।
ਅਹ, ਅਹ, ਕਿਹੜੀ ਗੱਡੀ ਹੈ ਤੇ ਹੋਇਆ ਕੀ, ਕੀ ਹੋਇਆ ਕੀ?
ਮਤਲਬ ਆਪਣਾ ਇਹ ਬੱਸ ਸਟੈਂਡ ਏਰੀਆ ਹੋਣ ਕਰਕੇ ਪੁਲਿਸ ਪਾਰਟੀ ਜਿਹੜੀ ਹੈ ਮੌਕੇ ਤੇ ਹਰ ਵੇਲੇ ਰਹਿੰਦੀ ਹੈ। ਇੱਕ ਫੋਰਡ ਫਿਗੋ ਗੱਡੀ ਜਿਹੜੀ ਰੋਡ ਦੇ ਉੱਤੇ ਸਾਈਡ ਤੇ ਜਿਹੜੀ ਹੈ ਉਹ ਪਾਰਕ ਹੋਈ ਸੀ, ਜਿਹਨੂੰ ਸ਼ਾਰਟ ਸਰਕਟ ਕਰਕੇ ਅੱਗ ਲੱਗੀ, ਜਿਹਨੂੰ ਸ਼ੀਸ਼ਾ ਤੋੜ ਕੇ ਉਹਦਾ ਇਮੀਡੀਏਟਲੀ ਜਿਹੜਾ ਬੋਰਡ ਚੌਕੇ ਦੇ ਵਿੱਚੋਂ ਜਿਹੜੀ ਅੱਗ ਦੇ ਲਪਟਾਂ ਆ ਰਹੀਆਂ ਸੀ, ਉਹ ਲਾਗੇ ਪੈਟਰੋਲ ਪੰਪ ਹੋਣ ਕਰਕੇ ਉਹਦੇ ਪੈਟਰੋਲ ਪੰਪ ਦੇ ਇਕਵਿਪਮੈਂਟ ਯੂਜ਼ ਕਰਕੇ ਟ੍ਰੈਫਿਕ ਸਟਾਫ ਨੇ ਉਹਦੀ ਅੱਗ ਦੇ ਬੁਝਾਈ।
ਕੀ ਸਮਝਦੇ ਹੋ, ਸਟਾਫ ਮੌਕੇ ਤੇ ਮੌਜੂਦ ਸੀ, ਜੇ ਨਾ ਹੁੰਦਾ ਤਾਂ ਕੀ ਹਾਦਸਾ ਹੋ ਸਕਦਾ?
ਉਹ ਨਾਲ ਮੇਰੇ ਵੀਰ ਪੈਟਰੋਲ ਪੰਪ ਆ, ਬੱਸ ਸਟੈਂਡ ਆ, ਛੱਤੀ ਵਹੀਕਲ ਲੰਘਦੇ ਪਏ ਨੇ, ਕਾਫੀ ਵੱਡਾ ਹਾਦਸਾ ਹੋਣ ਦੀ ਸੰਭਾਵਨਾ ਸੀ, ਪਰ ਜਿੱਥੇ ਕੰਟਰੋਲ ਕਰ ਲਿਆ ਗਿਆ ਹੈ। ਇਹਦੇ ਵਿੱਚ ਜਿੰਨਾ ਪਬਲਿਕ ਦਾ ਸਹਿਯੋਗ ਮਿਲਿਆ ਸੀ, ਪਹਿਲੇ ਨੰਬਰ ਤੇ ਟ੍ਰੈਫਿਕ ਸਟਾਫ ਦਾ ਤੇ ਨਾਲ ਜਿਹੜੀ ਪਬਲਿਕ ਉਹਦਾ ਪੂਰਾ ਧੰਨਵਾਦ ਕਰਦੇ ਆ। ਔਰ ਜਿਹੜੀ ਗੱਡੀ ਹੈ ਇਹਨੂੰ ਆਪਾਂ ਰਿਕਵਰੀ ਵੈਨ ਦੇ ਨਾਲ ਜਿੱਥੇ ਵੀ ਇਹਦੇ ਮੇਰੇ ਵੀਰ ਨੂੰ ਹੈਲਪ ਦੀ ਲੋੜ ਆ, ਆਪਾਂ ਉੱਥੇ ਭੇਜਦੇ ਭੇਜ ਦੇਣਾ।